ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾਂ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਬੇਸ਼ੁਮਾਰ ਅਥਾਹ ਅਗੰਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਆਨੰਦਮਈ ਕਲਿਆਣਕਾਰੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਸਾਰੀ ਸਾਧ ਸੰਗਤ, ਮੁਖ ਰਸਨਾ ਪਵਿੱਤਰ ਕਰੋ, ਮਾਲਕ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ਿਸ਼ ਰਹਿਮਤ ਉਸ ਮਾਲਕ ਦੀ, ਉਪਰਾਲਾ Sant Baba Lakhbir Singh Ji, ਮਹਾਂਪੁਰਸ਼ ਸੰਤ ਹਰਪਾਲ ਸਿੰਘ ਜੀ ਅਤੇ ਉਹਨਾਂ ਦੇ ਸਹਿਯੋਗੀ ਸਾਥੀਆਂ ਦਾ, ਜੋ ਧੰਨ ਧੰਨ ਬਾਬਾ ਵਰਿਆਮ ਸਿੰਘ ਮਹਾਰਾਜ ਦੀ ਚਲਾਈ ਹੋਈ ਪ੍ਰਥਾ ਪੂਰਾ ਸਾਲ ਸੰਸਾਰ ਦਾ ਭ੍ਰਮਣ ਕਰਕੇ ਭੁੱਲੇ ਵਿਸਰੇ ਸੰਸਾਰ ਨੂੰ ਗੁਰਮਤਿ ਦੀ ਸੋਝੀ ਪ੍ਰਦਾਨ ਕਰਕੇ ਜੀਵਨ ਜਿਉਣ ਦਾ ਮਾਰਗ ਦਰਸਾ ਕੇ ਹਰ ਸਾਲ ਇਸ ਵੀਰਾਨ ਧਰਤੀ, ਜੋ ਕਦੀ ਜੰਗਲ ਬਿਆਬਾਨ ਸੀ, ਇਸ ਜੰਗਲ ਬਿਆਬਾਨ ਵਿੱਚ ਇਹ ਰਤਵਾੜਾ ਸਾਹਿਬ ਦਾ ਸਥਾਨ ਕਾਇਮ ਕਰਨਾ ਔਰ ਹਰ ਸਾਲ ਉਸ ਸੰਗਤ ਨੂੰ ਯਾਦ ਕਰਕੇ ਇਸ ਦਰਬਾਰ ਦੀ ਹਾਜ਼ਰੀ ਭਰ ਕੇ ਪਰਖ ਕਰਨੀ ਸੰਗਤ ਦੀ ਕਿ ਜੋ ਮੈਂ ਸਾਲ ਪੂਰਾ ਭ੍ਰਮਣ ਕਰਕੇ ਸੰਗਤ ਨੂੰ ਗੁਰੂ ਚਰਨਾਂ ਨਾਲ ਜੋੜਿਆ, ਕਿ ਉਸ ਦੇ ਜੀਵਨ ਵਿੱਚ ਕੋਈ ਪਰਿਵਰਤਨ ਆਇਆ। ਉਸੀ ਪਰੰਪਰਾ ਨੂੰ ਮੁੱਖ ਰੱਖਦੇ ਹੋਏ ਮਹਾਂਪੁਰਸ਼ਾਂ ਨੇ ਹਰ ਸਾਲ ਇਸ ਸਮਾਗਮ ਦਾ ਪ੍ਰਯੋਜਨ ਕੀਤਾ ਹੈ। ਉੱਚ ਕੋਟੀ ਦੇ ਮਹਾਂਪੁਰਸ਼, ਇੱਕ ਤੋਂ ਇੱਕ ਚੜ੍ਹੰਦੀਆਂ ਕੌਣ ਜਾਣੇ ਮੇਰਾ ਨਾਮ ਜੀਓ, ਜਿਨ੍ਹਾਂ ਦੀ ਰਸਨਾ ਤੋਂ ਸੰਤ ਬਾਬਾ ਹਰੀ ਸਿੰਘ ਜੀ ਵਿਦਿਆ ਮਾਰਤੰਡ ਮਹਾਂਪੁਰਸ਼, ਟਕਸਾਲ ਦੇ ਘੜੀਏ ਸ਼ਬਦ ਸੱਚੀ ਟਕਸਾਲ ਦੇ ਮੁਖੀ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਰਸਨਾ ਤੋਂ ਵਿਦਵਤਾ ਭਰਪੂਰ ਵਚਨ ਆਪਨੇ ਸਰਵਣ ਕੀਤੇ ਨੇ। ਵੈਸੇ ਮੇਰਾ ਨਹੀਂ ਬਣਦਾ ਕਿ ਉਹਨਾਂ ਤੋਂ ਬਾਅਦ ਮੈਂ ਕੁਝ ਕਹਿ ਸਕਾਂ। ਇੱਕ ਅਲਪਕ ਇਨਸਾਨ ਉਸ ਕਾਮਲ ਸਤਿਗੁਰ ਦੇ ਘਰ ਵਿੱਚ ਜਨਮ ਲੈਣ ਕਾਰਨ ਹੀ ਸਤਿਕਾਰ ਮਿਲਦਾ, ਪਿਆਰ ਮਿਲਦਾ, ਇਸ ਤੋਂ ਮੈਂ ਜਾਣੂ ਹਾਂ। ਪਰ ਇਸ ਸੰਪਰਦਾਇ ਦਾ ਉਹ ਸੰਪਰਦਾਇ ਹੈ ਜਿਸ ਸੰਪਰਦਾਇ ਨੇ ਕੌਮ ਦੀ ਬਹੁਤ ਵੱਡੀ ਸੇਵਾ ਨਿਭਾਈ ਹੈ। ਬਹੁਤ ਵੱਡਾ ਪਰਿਵਾਰ ਹੈ ਹੋਤੀ ਮਰਦਾਨ ਸੰਪਰਦਾਇ। ਜਿਸ ਸੰਪਰਦਾਇ ਦਾ ਕਿਤੇ ਇਤਿਹਾਸ ਵਾਚਿਆ ਜਾਏ ਨਾ, ਮਹਾਂਪੁਰਸ਼ ਵੀ ਕਹਿ ਰਹੇ ਸਨ ਅਸੀਂ ਇਤਿਹਾਸ ਸਿਰਜਿਆ ਪਰ ਸੰਭਾਲਿਆ ਨਹੀਂ, ਨਾ ਅਸੀਂ ਪੜ੍ਹਦੇ ਹਾਂ। ਬਹੁਤ ਸੁਨਹਿਰਾ ਇਤਿਹਾਸ ਔਰ ਮਹਾਂਪੁਰਸ਼ਾਂ ਦੀਆਂ ਜੀਵਨੀਆਂ ਅੱਜ ਪਰਦੇ ਦੇ ਪਿੱਛੇ ਪਈਆਂ ਰਹਿ ਗਈਆਂ। ਔਰ ਇਸੀ ਸੰਪਰਦਾਇ ਦੇ ਮੁਖੀ, ਇਸੀ ਸੰਪਰਦਾਇ ਦੀ ਬਰਕਤ ਕਿੱਥੋਂ ਚੱਲਦੀ ਹੈ? ਧੰਨ ਧੰਨ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰੇ ਭਾਈ ਦਇਆ ਸਿੰਘ ਤੋਂ। ਤੇ ਉਸੀ ਸੰਪਰਦਾਇ ਦੇ ਇਸ ਖੇਡ ਵਿੱਚ ਧੰਨ ਧੰਨ ਬਾਬਾ ਸਾਹਿਬ ਸਿੰਘ ਮਹਾਰਾਜ ਦਾ, ਜਿਨ੍ਹਾਂ ਦਾ ਜ਼ਿਕਰ ਕੀਤਾ ਹੈ ਬਾਬਾ ਹਰਬੰਸ ਸਿੰਘ ਜੀ ਨੇ, ਹਰਨਾਮ ਸਿੰਘ ਜੀ ਨੇ, ਉਹ ਵੀ ਇਸ ਸੰਪਰਦਾਇ ਦੇ ਕਦੀ ਮੁਖੀ ਬਣ ਕੇ ਸੰਸਾਰ ਵਿੱਚ ਵਿਚਰੇ। ਤੇ ਸੰਪਰਦਾਇ ਦੇ ਕੈਸੀਆਂ ਕੈਸੀਆਂ ਰੂਹਾਂ ਹੋ ਨਿਕਲੀਆਂ। ਮਾਲਵੇ ਦੀ ਧਰਤੀ ਤੇ ਦੋ ਮਹਾਨ ਮਹਾਂਪੁਰਸ਼ਾਂ ਨੂੰ ਯਾਦ ਕਰਨਾ ਬਣਦਾ ਹੈ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਅਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਸ਼। ਉਹ ਮਾਲਵੇ ਦੀ ਧਰਤੀ ਜੋ ਅੱਜ ਸਿੱਖ ਜਗਤ ਦੀ ਇੱਕ ਨਰਸਰੀ ਮੰਨੀ ਜਾਂਦੀ ਹੈ, ਇੱਕ ਸ਼ਿੰਗਾਰ ਮੰਨਿਆ ਜਾਂਦਾ ਹੈ, ਉਸ ਮੰਜ਼ਿਲ ਤੇ ਪਹੁੰਚਾਉਣ ਵਾਲੀਆਂ ਇਹ ਦੋ ਰੂਹਾਂ ਸਨ ਜਿੱਥੇ ਲਾਚੇ ਲਾ ਕੇ ਹੀਰਾਂ ਗਾਣ ਵਾਲੇ ਫਿਰਦੇ ਸਨ, ਦੁਨਿਆਵੀ ਖੇਡਾਂ ਵਿੱਚ ਜੀਵਨ ਬਸਰ ਕਰਦੇ ਸਨ। ਉਹਨਾਂ ਆਤਮਾਵਾਂ ਨੂੰ ਧਾਰਨਾ ਦੇ Kirtan ਨਾਲ, ਉਹਨਾਂ ਤਰਜ਼ਾਂ ਤੇ, ਹੀਰਾਂ ਤੇ, ਸੱਸੀ ਪੁੰਨੂਆਂ ਦੀਆਂ ਵਾਰਾਂ ਤੇ, ਉਹਨਾਂ ਤਰਜ਼ਾਂ ਤੇ ਗੁਰੂ ਕੀ ਬਾਣੀ ਨੂੰ ਜੋੜ ਕੇ ਧਾਰਨਾ ਦੀ Kirtan ਦੀ ਦਾਤ ਉਸ ਧਰਤੀ ਤੋਂ ਆਰੰਭ ਕਰਕੇ, ਜਿੱਥੇ ਲਾਚੇ ਲੱਗਦੇ ਸਨ, ਕਛਹਿਰੇ ਪਾ ਕੇ, ਗੁਰੂ ਕੇ ਗਾਤਰੇ ਗਲਾਂ 'ਚ ਪਾ ਕੇ, ਪੰਜ ਕਕਾਰਾਂ ਦੇ ਧਾਰਨੀ ਬਣਾ ਕੇ ਅੰਮ੍ਰਿਤ ਦੀ ਖੇਡ ਉਸ ਧਰਤੀ ਤੇ ਵਰਤਾਈ। ਗੁਰੂ ਸਵਾਰਿਓ, ਅੱਜ ਵੀ ਇਸ ਮਹਾਂਪੁਰਸ਼ਾਂ ਦੀਆਂ ਜੀਵਨੀਆਂ ਵਿੱਚੋਂ ਕੁਝ ਹਾਸਲ ਕਰਨ ਦਾ ਸਮਾਂ ਬਣਦਾ ਹੈ। ਇਹ ਪੁਰਬ ਆ ਰਹੇ ਨੇ, ਸ਼ਤਾਬਦੀਆਂ ਦੇ ਜ਼ਿਕਰ ਕੀਤੇ ਨੇ, ਬੜੀਆਂ ਸ਼ਤਾਬਦੀਆਂ ਹੋ ਗੁਜ਼ਰੀਆਂ, ਇਹ ਵੀ ਗੁਜ਼ਰੇਗੀ, ਪਰ ਸ਼ਤਾਬਦੀਆਂ ਵਿੱਚੋਂ ਸਾਨੂੰ ਕੁਝ ਪ੍ਰਾਪਤ ਹੋਣਾ ਚਾਹੀਦਾ ਹੈ। ਮਾਫ ਕਰਨਾ, ਅੱਜ ਬੜੇ ਨਾਜ਼ੁਕ ਦੌਰ ਤੋਂ ਸਿੱਖੀ ਅੱਜ ਸੰਸਾਰ ਵਿੱਚ ਪਨਪ ਰਹੀ ਹੈ। ਹਰ ਪਾਸੇ ਖਿੰਡਰਾਓ ਹੀ ਖਿੰਡਰਾਓ ਹੈ। ਉਹ ਏਕਤਾ ਦੀ ਕੜੀ ਵੀ ਇਸੀ ਸੰਪਰਦਾਇ ਦੇ ਮਹਾਂਪੁਰਸ਼ਾਂ ਨੇ ਕਦੀ ਉਸ ਬਿਖਰੀ ਹੋਈ ਕੌਮ ਨੂੰ ਤੇ ਇੱਕ ਹੋਵੇ ਤਾਂ ਉਗਵੇ ਦੇ ਸਿਧਾਂਤ ਦੇ ਅਧੀਨ ਲਿਆ ਕੇ ਉਹ ਖਾਲਸਾਈ ਰਾਜ ਵੀ ਇਸੀ ਸੰਪਰਦਾਇ ਦੇ ਪਿਆਰਿਆਂ ਨੇ ਕਾਇਮ ਕੀਤਾ। ਵੱਖਰੀ ਗੱਲ ਹੈ ਕਿ ਉਹਨਾਂ ਆਤਮਾਵਾਂ ਨੂੰ ਅੱਜ ਯਾਦ ਨਹੀਂ ਕੀਤਾ ਜਾਂਦਾ। ਮਹਾਰਾਜਾ ਰਣਜੀਤ ਸਿੰਘ ਦੀਆਂ ਸ਼ਤਾਬਦੀਆਂ ਮਨਾ ਲਈਆਂ, ਬੜਾ ਕੁਝ ਮਨਾ ਲਿਆ। ਜਿਸ ਸੰਪਰਦਾਇ ਦੇ ਮੁਖੀ ਨਾ ਹੁੰਦੇ ਤੇ ਮਹਾਰਾਜਾ ਰਣਜੀਤ ਸਿੰਘ ਤਾਂ ਦੁਸਹਿਰੇ ਤੇ, ਭਾਈ ਮਹਾਂ ਸਿੰਘ ਦੇ ਦੁਸਹਿਰੇ ਤੇ ਹੀ ਕਤਲ ਕਰ ਦਿੱਤਾ ਜਾਣਾ ਸੀ। ਇਸੇ ਸੰਪਰਦਾਇ ਦੇ ਮੁਖੀ ਬਾਬਾ ਸਾਹਿਬ ਸਿੰਘ ਮਹਾਰਾਜ ਦੇ ਕੋਲ ਰਾਜ ਕੌਰ ਦਾ ਆਣਾ, ਬੇਨਤੀ ਕਰਨੀ ਕਿਸ ਦਾ ਹੁਣ ਕੋਈ ਨਹੀਂ ਸੰਸਾਰ ਤੇ, ਮਿਸਲਾਂ ਦੇ ਸਰਦਾਰ ਇਹਦੇ ਦੁਸ਼ਮਣ ਬਣ ਚੁੱਕੇ ਨੇ, ਸਭ ਇਹਨੂੰ ਮਿਟਾਉਣ ਲਈ ਤੁਲੇ ਹੋਏ ਨੇ। ਤੇ ਬਾਬਾ ਸਾਹਿਬ ਸਿੰਘ ਮਹਾਰਾਜ ਉਸ ਦੁਸਹਿਰੇ ਤੇ ਗਏ। ਉਹਨਾਂ ਦਾ ਜਨਮ ਔਰ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਮੁਖੀ ਮਹਾਂਪੁਰਸ਼ਾਂ ਦਾ ਜਨਮ ਉਸ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਰ ਨਾਲ ਹੋਇਆ। ਤੇ ਉਸ ਧਰਤੀ ਤੇ ਬਾਬਾ ਜੀ ਪੁੱਜਦੇ ਨੇ ਤੇ ਸਿੱਖ ਸਰਦਾਰ ਤਲਵਾਰਾਂ ਦੇ ਮੁੱਠਿਆਂ ਨਾਲ ਫੜ ਕੇ ਤਿਆਰ ਬਰ ਤਿਆਰ ਖੜੋਤੀਆਂ ਕਿ ਸਾਡੇ ਦੁਸ਼ਮਣ ਰਣਜੀਤ ਸਿੰਘ ਨੂੰ ਸਾਡੇ ਹਵਾਲੇ ਕਰੋ। ਇਹ ਕੜਕਦੀ ਜ਼ੁਬਾਨ ਵਿੱਚ ਬਾਬਾ ਜੀ ਨੇ ਕੁਝ ਬਚਨ ਆਖੇ ਔਰ ਤਲਵਾਰਾਂ ਨੀਵੀਆਂ ਪਾ ਕੇ ਸਰਦਾਰ ਖਲੋ ਗਏ, ਕਿਰਪਾਨਾਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ ਤੇ ਸਾਰੇ ਸਰਦਾਰਾਂ ਦੇ ਗਲਾਂ ਦੇ ਕੈਂਠੇ ਲਵਾਏ ਗਏ ਔਰ ਇੱਕ ਕੈਂਠਾ ਘੜ ਕੇ ਸੁਨਿਆਰੇ ਨੂੰ ਕਿਹਾ ਲੈ ਕੇ ਆ। ਛੋਟੇ ਜਿਹੇ ਬਾਲਕ ਰਣਜੀਤ ਸਿੰਘ ਨੂੰ ਕੱਢਿਆ ਬਾਹਰ ਔਰ ਗਲ ਵਿੱਚ ਕੈਂਠਾ ਪਾ ਕੇ ਬਚਨ ਕਹਿ ਦਿੱਤੇ ਕਿ ਸਾਰੇ ਗਹਿਣੇ ਭੰਨ ਕੇ ਇੱਕ ਹੰਸ ਕਢਾਇਆ। ਤੇ ਮਾਫ ਕਰਨਾ ਗੁਰਮੁਖ ਪਿਆਰਿਓ, ਉਹ ਬਾਬਾ ਸਾਹਿਬ ਸਿੰਘ ਨਹੀਂ ਹੋ ਸਕਦੇ, ਕੋਈ ਜਨਸੈਨ ਦੁਨਿਆਵੀ ਜੀਵ ਨਹੀਂ ਸੀ। ਔਰ ਮੇਰਾ ਮਨ ਅੰਤਰ ਆਤਮਾ ਦਾ, ਸਾਡੇ ਬਜ਼ੁਰਗਾਂ ਦਾ ਮੰਨਣਾ, ਉਹ ਦਸਮ ਪਿਤਾ ਆਪ ਉਸ ਸਮੇਂ ਤੇ ਪੁੱਜ ਕੇ ਖਾਲਸਾਈ ਖੇਡ ਨੂੰ ਇੱਕ ਦੀ ਕੜੀ ਵਿੱਚ ਪਰੋਣ ਦੀ ਸਮਰੱਥਾ ਰੱਖਦਾ ਸੀ ਕਿ ਅਸੀਂ ਬੜੀ ਜ਼ੋਰ ਕੀ ਲਾਏ ਨੇ ਕਈ ਸਾਲ, ਕਿਸ ਤਰ੍ਹਾਂ ਕੌਮ ਇਕੱਤਰਤ ਹੋ ਜਾਏ। ਇਹ ਡੱਡੂਆਂ ਦੀ ਪੰਸੇਰੀ, ਚਾਰ ਇਕੱਠੇ ਹੁੰਦੇ ਨੇ, ਇੱਕ ਛਾਲ ਮਾਰ ਕੇ ਪਾਸੇ ਹੋ ਜਾਂਦਾ ਹੈ। ਔਰ ਉਸ ਪਰੰਪਰਾ ਦੇ ਮਹਾਂਪੁਰਸ਼ ਕੈਸੀਆਂ ਕੈਸੀਆਂ ਰੂਹਾਂ ਇਸੀ ਸੰਪਰਦਾਇ ਚ ਆਈਆਂ ਨਾ। ਫਿਰ ਇੱਥੇ ਹੀ ਬਸ ਨਹੀਂ, ਬਾਬਾ ਖੁਦਾ ਸਿੰਘ ਜੀ, ਬਾਬਾ ਜਸਵੰਤ ਸਿੰਘ ਜਿਨ੍ਹਾਂ ਨੂੰ ਕਰਕੇ ਜਾਣਿਆ ਗਿਆ, ਬਾਬਾ ਵੀਰ ਸਿੰਘ ਜੀ ਨਰੰਗਿਆਬਾਦੀਏ, ਜਿਨ੍ਹਾਂ ਦਾ ਮਾਝੇ ਦੀ ਧਰਤੀ ਤੇ ਜਾਓ ਕੋਈ ਕੋਨਾ ਕੋਈ ਐਸਾ ਦਰ ਨਹੀਂ ਜਿੱਥੇ ਬਾਬਾ ਵੀਰ ਸਿੰਘ ਮਹਾਰਾਜ ਦਾ ਅਸਥਾਨ ਮੌਜੂਦ ਨਹੀਂ ਹੈ। ਉਹ ਵੀ ਊਨਾ ਸਾਹਿਬ ਦੀ ਧਰਤੀ ਤੋਂ ਬ੍ਰਹਮ ਦੀ ਅਵਸਥਾ ਗੁਰੂ ਨਾਨਕ ਦੇ ਘਰ ਤੋਂ ਹਾਸਲ ਕਰਕੇ ਬਾਬਾ ਸਾਹਿਬ ਸਿੰਘ ਮਹਾਰਾਜ ਨੇ ਸਾਰੇ ਲੰਗਰ ਦਾ ਸਾਜ਼ੋ ਸਮਾਨ, ਜਿਸ ਲੰਗਰ ਵਿੱਚ 35 ਮਣ ਕੱਚਾ ਲੂਣ ਪੱਕਦਾ ਸੀ ਗੁਰੂ ਸਵਾਰਿਓ, ਇਸੇ ਸੰਪਰਦਾਇ ਦਾ। ਸੰਗਤ ਦਾ ਅੰਦਾਜ਼ਾ, ਰੋਟੀ ਦਾ ਇੱਕ ਪਾਸਾ ਪੱਕਣਾ, ਔਰ ਜਿਸ ਦੇਗ ਵਿੱਚ ਦਾਲ ਬਣਨੀ ਨਾ, 7 ਡੰਡੇ ਲਾ ਕੇ ਬੰਦਾ ਉਸ ਦੇਗ ਵਿੱਚ ਉਤਰ ਕੇ ਉਹਦੀ ਸਫਾਈ ਕਰਦਾ ਸੀ। ਉਹ ਸਾਰਾ ਕੁਝ ਬਾਬਾ ਵੀਰ ਸਿੰਘ ਨੂੰ ਲੱਦ ਦਿੱਤਾ। ਕਹਤਾ, ਵੀਰ ਸਿਆਂ ਵਕਤ ਆਏਗਾ, ਤੇਰੀ ਅਵਸਥਾ ਬੜੀ ਉੱਚੀ ਹੋ ਗਈ ਆ। ਉਹ ਕਿਵੇਂ ਅਵਸਥਾ ਬਣੀ, ਉਹ ਵੀ ਲੰਬਾ ਇਤਿਹਾਸ ਹੈ, ਸਮਾਂ ਜ਼ਿਆਦਾ ਹੋ ਜਾਏਗਾ, ਉਸ ਤੋਂ ਸੰਕੋਚ ਕਰ ਲੱਦ ਦਿੱਤਾ ਔਰ ਕਹਿ ਦਿੱਤਾ, ਜਾ ਵੀਰ ਸਿਆਂ ਨਰੰਗਾਬਾਦ, ਤੇਰੀ ਅਵਸਥਾ ਇਤਨੀ ਉੱਚੀ ਪੁੱਜ ਗਈ ਹੈ ਕਿ ਜੇ ਮੈਂ ਵੀ ਹੁਣ ਤੇਰੀ ਆਗਿਆ ਤੋਂ ਮੈਂ ਦਰਸ਼ਨ ਨਹੀਂ ਕਰ ਸਕਦਾ। ਤੁਸੀਂ ਜਾਓਗੇ ਨਰੰਗਾਬਾਦ ਨਾ, ਬਾਬਾ ਸਾਹਿਬ ਸਿੰਘ ਮਹਾਰਾਜ ਦਾ ਦਮਦਮਾ ਸਥਾਨ ਵਸੀਵੇਂ ਤੇ ਬਾਹਰ ਹੈ, ਬਾਰਡਰ ਤੇ ਹੈ। ਬਾਬਾ ਵੀਰ ਸਿੰਘ ਮਹਾਰਾਜ ਦਾ ਸਥਾਨ ਅੰਦਰ ਹੈ। ਇਹ ਜੀ ਉੱਚੀ ਅਵਸਥਾ ਦਾ ਮਾਲਕ, ਇਸ ਸੰਪਰਦਾਇ ਦਾ ਮਹਾਪੁਰਸ਼। ਦੇਗਾਂ ਵੀ ਲੱਦ ਦਿੱਤੀਆਂ, ਸਾਜ਼ੋ ਸਮਾਨ ਵੀ ਲੱਦ ਦਿੱਤਾ ਔਰ ਕਹਿ ਦਿੱਤਾ, ਜਾ ਭਾਈ ਬਿੱਲਾ ਆਏਗਾ, ਊਨਾ ਸਾਹਿਬ ਦੇ ਸਾਰੇ ਕਿਲੇ ਢਾਹ ਢੇਰੀ ਕਰ ਦਿੱਤੇ ਜਾਣੇ ਨੇ, ਖਾਲਸਾਈ ਰਾਜ ਖਿੰਡਰ ਜਾਣਾ ਹੈ, ਤੂੰ ਜਾ ਕਿਤੇ ਗੁਰੂ ਨਾਨਕ ਘਰ ਦਾ ਲੰਗਰ ਕਿਤੇ ਕੜਕੀ ਨਾ ਹੋ ਜਾਏ, ਜਾ ਜਾ ਕੇ ਲੰਗਰ ਚਲਾ। ਜਾਣ ਲੱਗਿਆ ਵੀਰ ਸਿੰਘ ਖੜੋ ਗਿਆ, ਕਹਿੰਦਾ ਬਾਬਾ ਤੇਰੇ ਤੇ ਲੰਗਰ 'ਚ 35 ਮਣ ਕੱਚਾ ਲੂਣ ਪੱਕਦਾ, ਮੈਂ ਅਦਨਾ ਫਕੀਰ ਹਾਂ, ਮੇਰੇ ਕੋਲ ਕਿੱਥੋਂ ਸਿੱਧਾ ਆਏਗਾ, ਕਿੱਥੋਂ ਸਾਜ਼ ਸਮਾਨ ਆਏਗਾ? ਤੇ ਬਾਬਾ ਸਾਹਿਬ ਸਿੰਘ ਮਹਾਰਾਜ ਨੇ ਕੋਲ ਇੱਕ ਖੜੀਆ ਪਿਆ ਸੀ, ਚਮੜੇ ਦਾ ਇੱਕ ਬਟੂਆ ਜਿਹਾ ਹੁੰਦਾ, ਚੁੱਕ ਕੇ ਉਹਦੇ ਹੱਥੇ ਦੇ ਅੱਗੇ ਸੁੱਟ ਦਿੱਤਾ। ਕਹਿੰਦਾ ਜਾ ਵੀਰ ਸਿਆਂ, ਖੀਸਾ ਸਾਡਾ ਤੇ ਹੱਥ ਤੇਰਾ, ਮੈਂ ਗੁਰੂ ਦੀ ਹਜ਼ੂਰੀ ਵਿੱਚ ਬੈਠਾ, ਸ਼ਾਇਦ ਤੁਸੀਂ ਉਸ ਮਹਾਂਪੁਰਸ਼ ਦੇ ਦਰਸ਼ਨ ਕੀਤੇ ਹੋਣ ਭੰਗਾਣੀ ਕਲਾਂ ਮਾਝੇ ਦੀ ਧਰਤੀ ਤੇ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਸਨ, ਹਜ਼ੂਰ ਸਾਹਿਬ ਵਾਲੇ ਸੰਤ ਬਾਬਾ ਜੋਗਿੰਦਰ ਸਿੰਘ ਸਨ, ਲੰਬੇ ਉੱਚੇ ਹੱਥ 'ਚ ਤੀਰ ਹੁੰਦਾ ਸੀ, ਤੀਰ ਵਾਲੇ ਮਹਾਂਪੁਰਸ਼। ਉਹ ਮੈਂ ਹਜ਼ੂਰ ਸਾਹਿਬ ਦੀ ਧਰਤੀ ਤੇ ਜਦ ਇਸ ਸੇਵਾ 'ਚ ਆਇਆ ਤੇ ਮੈਂ ਪੁੱਜਿਆ ਤੇ ਮੈਂ ਸਵਾਲ ਕਰ ਦਿੱਤਾ, ਮੈਂ ਕਿ ਮਹਾਰਾਜ ਮਹਾਂਪੁਰਸ਼ਾਂ ਨੇ ਬੜਾ ਪਿਆਰ ਕੀਤਾ, ਬੜਾ ਸਤਿਕਾਰ ਕੀਤਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਉਸ ਬਾਪੂ ਦੇ ਹੋਣ ਕਾਰਨ ਨੇ ਬੜਾ ਪਿਆਰ ਦਿੱਤਾ ਤੇ ਮੈਂ ਤੋਂ ਰਿਹਾ ਨਾ ਗਿਆ। ਮੈਂ ਕਿਹਾ ਮਹਾਰਾਜ ਜਦੋਂ ਊਨਾ ਸਾਹਿਬ ਤੋਂ ਚੱਲ ਕੇ ਆਏ ਸੋ ਤੇ ਉਸ ਵੇਲੇ ਬਾਬਾ ਵੀਰ ਸਿੰਘ ਮਹਾਰਾਜ ਨੂੰ ਸਾਰਾ ਸਾਜ਼ੋ ਸਮਾਨ ਲੰਗਰ ਦਾ ਲੱਦ ਕੇ ਦੇ ਦਿੱਤਾ ਸੀ, ਕਦੀ ਉਹ ਦਰਸ਼ਨ ਹੋ ਸਕਦੇ ਨੇ? ਕਹਿੰਦੇ ਬਾਬਾ ਜੀ ਉਹ ਬੁਰਸ਼ਾ ਗੱਦੀ ਦਾ ਸਮਾਂ ਆਇਆ ਜਿਵੇਂ ਅੱਜ ਆਇਆ ਹੋਇਆ ਹੈ, ਖਾਲਸੇ ਦਾ ਖਾਲਸਾ ਹੀ ਦੁਸ਼ਮਣ ਬਣ ਕੇ ਆਇਆ। ਬਾਬਾ ਵੀਰ ਸਿੰਘ ਲੰਬਾ ਇਤਿਹਾਸ ਹੈ ਗੁਰਮੁਖ ਪਿਆਰਿਓ, ਵਿਚਾਰਾਂ 'ਚ ਲੰਬੇ ਪੈ ਜਾਈਏ ਤਾਂ ਬੜਾ ਲੰਬੀ ਸਮਾਂ ਬਣ ਜਾਂਦਾ ਹੈ। ਉਹ ਸਮਾਂ ਬਣ ਗਿਆ। ਤੇ ਮਹਾਰਾਜ ਮੈਂ ਤੁਹਾਨੂੰ ਇੱਕ ਗੱਲ ਦੱਸ ਸਕਦਾ ਹਾਂ, ਉਸ ਬੁਰਸ਼ਾ ਗੱਦੀ ਦੇ ਸਮੇਂ ਵਿੱਚ ਉਹ ਬਸਤਰ ਤੋਂ ਸਾਡੇ ਸਾਜ਼ੋ ਸਮਾਨ ਸਾਰਾ ਖੇਰੂ ਖੇਰੂ ਹੋ ਗਿਆ, ਪਰ ਜਿਹੜਾ ਖੜੀਆ ਦਿੱਤਾ ਸੀ ਬਾਬਾ ਸਾਹਿਬ ਸਿੰਘ ਮਹਾਰਾਜ ਨੇ, ਮੈਂ ਤਖਤ ਦੀ ਦਹਿਲੀਜ਼ ਤੇ ਖੜੋ ਕੇ ਤੁਹਾਨੂੰ ਕਹਿ ਰਿਹਾ, ਮੇਰੇ ਵੱਡੇ ਮਹਾਂਪੁਰਸ਼ਾਂ ਤੱਕ ਅਸੀਂ ਉਸ ਖੜੀ ਇਹਦੇ ਵਿੱਚ ਮਾਇਆ ਪਾਈ ਕੋਈ ਨਾ, ਕੱਢੀ ਜ਼ਰੂਰ ਸੀ। ਇਹ ਸੰਪਰਦਾਇ ਏਡੀਆਂ ਉੱਚੀਆਂ ਹਸਤੀਆਂ, ਬਾਬਾ ਜਸਵੰਤ ਸਿੰਘ ਦਾ ਜ਼ਿਕਰ ਕਰ ਰਿਹਾ ਸਾਂ। ਨਗਨ ਰੂਪ ਵਿੱਚ ਅਵਸਥਾ ਦੇ ਮਾਲਕ, ਜਿਹਨੂੰ ਉਗ ਨਹੀਂ ਸੁਗ ਨਹੀਂ, ਕਿਸੇ ਸੰਸਾਰ ਦੀ ਕੋਈ ਸੰਸਾਰ ਨਜ਼ਰ ਹੀ ਨਹੀਂ ਆਉਂਦਾ, ਪਰਮੇਸ਼ਰ ਨਜ਼ਰ ਆਉਂਦਾ ਹਰ ਵਸਤੂ ਚੋਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ ਦੀ ਅਵਸਥਾ। ਕਾਬਲ ਕੰਧਾਰ ਦੇ ਵਿੱਚ ਇੱਕ ਮਸਜਿਦ ਵਿੱਚ ਜਾ ਪੁੱਜੇ ਨਗਨ ਰੂਪ ਵਿੱਚ। ਮੁਸਲਮਾਨ ਸਾਰੇ ਇਕੱਠੇ ਹੋ ਗਏ ਔਰ ਪੱਥਰ ਚੁੱਕ ਕੇ ਖੜੋ ਕੇ ਕਹਿੰਦੇ ਇਹਨੂੰ ਸੰਗਸਾਰ ਕਰੋ, ਗੁਸਤਾਖ ਕਿੱਥੇ ਆ ਗਿਆ। ਵਿੱਚ ਕੋ ਰੱਬ ਦਾ ਪਿਆਰਾ ਸੀ, ਉਹਨੇ ਕਿਤੇ ਸਵਾਲ ਕਰ ਦਿੱਤਾ, ਕਹਿੰਦੇ ਗੁਰਮੁਖਾ ਤੂੰ ਕੌਣ ਹੈ? ਕਹਿੰਦਾ ਮੈਂ ਪਰਮੇਸ਼ਰ ਹਾਂ, ਰੱਬ ਹਾਂ, ਮੈਂ ਖੁਦਾ ਹਾਂ। ਤੂੰ ਖੁਦਾ ਹੈ ਤੇ ਖੁਦਾ ਦੇ ਅਜ਼ਮਤ ਦੀ ਕੋਈ ਖੇਡ ਵਰਤਾ ਕੇ ਵਿਖਾ। ਵੀਰ ਮੁਰਗੇਸ਼ ਗ੍ਰੰਥ, ਪੰਡਿਤ ਸ਼ੇਰ ਸਿੰਘ ਦਾ ਰਚਿਤ ਗ੍ਰੰਥ ਅੱਜ ਵੀ ਮੌਜੂਦ ਹੈ, ਸੰਪਰਦਾਇ ਕੋਲ ਹੋਏਗਾ। ਉਸ ਅੰਕਿਤ ਹੈ ਕਿ ਬਾਬਾ ਜਸਵੰਤ ਸਿੰਘ ਜੀ ਨੇ ਛੜੀ ਚੁੱਕੀ ਤਾਂ ਮਸਜਿਦ ਪਾਸੇ ਟੇਢੇ ਕਰਕੇ ਰੱਖ ਦਿੱਤੀ ਤੇ ਦੁਨੀਆ 'ਚ ਮੁਸਲਮਾਨਾਂ ਦੇ ਮੁਖ ਖੁਦਾ ਹੈ, ਖੁਦਾ ਹੈ, ਬਾਬਾ ਖੁਦਾ ਸਿੰਘ ਨਾਂ ਪੈ ਗਿਆ। ਆ ਹੁਣੇ ਹੁਣੇ ਕੁਝ ਸਮੇਂ ਪਹਿਲੇ ਕੁਝ ਕਾਬਲ ਕੰਧਾਰ ਤੋਂ ਗੁਰਸਿੱਖ ਆਏ ਊਨਾ ਸਾਹਿਬ ਦੀ ਧਰਤੀ ਤੇ। ਮੈਂ ਬੇਨਤੀ ਕੀਤੀ, ਕਹਿੰਦੇ ਹਾਂ ਮਹਾਰਾਜ। ਮੈਂ ਕਿਹਾ ਸਾਡੇ ਇਸ ਸੰਪਰਦਾਇ ਦੇ ਮਹਾਂਪੁਰਸ਼ ਆਏ ਸਨ ਉਸ ਧਰਤੀ ਤੇ। ਕਹਿੰਦੇ ਹਾਂ ਮਹਾਰਾਜ ਮਸਜਿਦ ਹੈ, ਔਰ ਅੱਜ ਵੀ ਆ ਕੇ ਵੇਖ ਲਓ ਮਸਜਿਦ ਖਲੋਤੀ ਹੈ ਪਰ ਟੇਢੀ ਖਲੋਤੀ ਹੈ। ਸੋ ਗੁਰਮੁਖ ਪਿਆਰਿਓ, ਇਹ ਉਹ ਫਕੀਰਾਂ ਦੇ ਦਰ ਨੇ, ਇਹ ਉਹ ਆਤਮਾਵਾਂ ਦੇ ਦਰ ਨੇ ਜਿਹਨੇ ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਮਹਾਰਾਜ ਦੀ ਕਮਾਈ ਹੈ ਸਾਰੀ, ਕਿਤੇ ਆਪਣੀ ਕਮਾਈ ਨਹੀਂ ਸੀ। ਜਿਵੇਂ ਭਾਈ ਹਰੀ ਸਾਰੇ ਸੰਤ ਮਹਾਂਪੁਰਸ਼ ਸੰਤ ਬਾਬਾ ਹਰੀ ਸਿੰਘ ਜੀ ਨੇ ਅੱਜ ਬੜੇ ਵਿਸਤਾਰ ਵਿੱਚ ਆਪ ਨਾਲ ਬਚਨ ਕਰ ਰਹੇ ਸਨ, ਵਿਦਵਤਾ ਭਰਪੂਰ ਬਚਨ ਜਿਹੜੇ ਸ਼ਾਇਦ ਸਾਡੀ ਸਿਰੋਂ ਅੱਗੇ ਲੰਘ ਜਾਂਦੇ ਨੇ, ਪਰ ਬੜੀ ਸਰਲ ਭਾਸ਼ਾ ਵਿੱਚ ਆਪ ਨੂੰ ਸਮਝਾਇਆ ਹੈ। ਇਹ ਕਾਮਲ ਸਤਿਗੁਰ ਦੀ ਬਾਣੀ ਦਾ ਆਦੇਸ਼ ਹੈ, ਗੁਰਸਿੱਖ ਨੂੰ ਨਮਸਕਾਰ ਦਾ ਵਿਸ਼ਾ ਨਾ ਬਣਾਓ ਭਾਈ ਗੁਰਮੁਖੋ। ਇਹ ਗੁਰੂ ਦਾ ਆਦੇਸ਼ ਹੈ ਗੁਰਸਿੱਖ ਨੂੰ ਨਮਸਕਾਰ ਕੀਤੀ ਹੈ ਕਿ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਆਦੇਸ਼ ਹੈ ਗੁਰਬਾਣੀ ਬਣ ਜਾ, ਤੇਰੇ ਚ ਬਾਪੂ ਚ ਕੋਈ ਅੰਤਰ ਭੇਦ ਨਹੀਂ ਹੋਣਾ ਚਾਹੀਦਾ। ਬਾਪੂ ਕਿਤੇ ਨਹੀਂ ਗਿਆ ਭਾਈ, ਅਸੀਂ ਬਾਹਰ ਲੱਭਦੇ ਫਿਰਦੇ ਹਾਂ ਸਰੀਰਾਂ 'ਚ। ਹਰਮੰਦਰ ਇਹੋ ਸਰੀਰ ਹੈ ਜਿੱਥੇ ਹਰ ਵਾਸਾ। Sant Baba Waryam Singh Ji ਨੇ ਤੁਹਾਨੂੰ ਸਮਝਾਇਆ ਹੈ ਵਿਧੀਆਂ ਅਨੁਸਾਰ, aatam marag ਮੈਗਜ਼ੀਨ ਦੇ ਅਨੁਸਾਰ ਤੁਹਾਨੂੰ ਬਹੁਤ ਕੁਝ ਅੱਜ ਪ੍ਰਦਾਨ ਹੁੰਦਾ ਹੈ, ਬਹੁਤ ਕੁਝ ਮਿਲਦਾ ਹੈ, ਪਰ ਕੇਵਲ ਪੜ੍ਹਨ ਤੱਕ ਸੀਮਤ ਨਾ ਰੱਖੋ ਗੁਰਮੁਖ ਪਿਆਰਿਓ, ਉਹਨਾਂ ਬਚਨਾਂ ਤੇ ਅਮਲ ਕਰੀਏ। ਅੱਜ ਗੁਰਸਿੱਖੀ ਕਿਉਂ ਇਸ ਕਗਾਰ ਤੇ ਪੁੱਜੀ? ਅਸੀਂ ਬਾਣੇ ਦੇ ਧਾਰਨੀ ਬਣ ਗਏ। ਬਾਣਾ ਵੀ ਧਾਰਨ ਕਰਦੇ ਹਾਂ, ਪਰ ਮਾਫ ਕਰਨਾ ਸਾਡੇ ਅੰਦਰ ਉਹ ਬਾਣੀ ਨਹੀਂ ਹੈ, ਸਾਡੇ ਨਾਲ ਜਪਜੀ ਦਾ ਜਾਪ ਵੀ ਨਹੀਂ ਹੈ। ਮਾਫ ਕਰਨਾ, ਮੈਂ ਕਈ ਐਸੀਆਂ ਆਤਮਾਵਾਂ ਤੱਕੀਆਂ ਨੇ ਬਾਣੇ ਪਾ ਕੇ ਤੁਰੇ ਫਿਰਦੇ ਨੇ, ਪਰ ਕਦੀ ਜਪਜੀ ਦਾ ਪੁੱਛੀਏ ਕਿ ਭਾਈ ਕਦੀ ਕੋਈ ਬਾਣੀ ਕਦੀ ਨਹੀਂ ਪੜ੍ਹੀ।
ਕਿੱਥੇ ਗਏ ਉਹ ਬੱਬਰ ਜਿਨ੍ਹਾਂ ਨੂੰ ਯਾਦ ਕਰਦੇ ਆ? 5 ਗ੍ਰੰਥੀ, 10 ਗ੍ਰੰਥੀ ਦੇ ਨਿਤਨੇਮੀ, ਢਾਈ ਪਹਿਰ ਰਾਤ ਰਹਿੰਦਿਆਂ ਸਮਾਧੀ ਵਿੱਚ ਲੀਨ ਹੋ ਜਾਣਾ। ਔਰ ਇੱਕ ਬੱਬਰ ਤਾਂ ਮੈਂ ਆਪਣੀ ਅੱਖਾਂ ਨਾਲ ਤੱਕਿਆ, ਬੜਾ ਪਿਆਰ ਕਰਦਾ ਸੀ, ਬਤਨ ਸਿੰਘ ਬਾਲੀਵਾਲ ਕਰਕੇ ਉਹਦਾ ਨਾਂ ਸੀ। ਬਾਲੀਵਾਲ ਨਗਰ ਹੈ ਹਿਮਾਚਲ ਦੇ ਬਾਰਡਰ ਤੇ, ਬੀਤ ਦੇ ਇਲਾਕਾ ਜਿੱਥੇ ਹੈ। ਉਹਨੇ ਆਉਣਾ, ਕਿਲ੍ਹਾ ਸਾਹਿਬ ਵਿੱਚ ਆਉਣਾ, ਔਰ ਕਦੇ ਉਹਨੇ ਆ ਕੇ ਇਹ ਨਹੀਂ ਮੰਗਣਾ ਡੇਰਾ ਸੀ ਡਾ ਕੇ ਡੇਰੇ ਮੰਗਦੇ ਆ ਨਾ ਗੁਰੂ ਘਰਾਂ 'ਚ ਕਿ ਸਾਨੂੰ ਏਸੀ ਕਮਰਾ ਵੀ ਹੋਵੇ ਤੇ ਨਾਲ ਬਾਥਰੂਮ ਵੀ ਹੋਵੇ, ਕਦੇ ਨਹੀਂ ਡੇਰਾ ਮੰਗਣਾ। ਉਹਨੇ ਵਰਾਂਡੇ 'ਚ ਬੈਠੇ ਰਹਿਣਾ ਤੇ ਇੱਕ ਬੋਰਡ ਸੀ ਉਹਦੇ ਨਾਲ, ਢਾਈ ਪਹਿਰ ਰਾਤ ਰਹਿੰਦਿਆਂ ਸਮਾਧੀ ਵਿੱਚ ਲੀਨ, ਪੰਜ ਗ੍ਰੰਥੀ ਦਾ ਉਹਦੇ ਡੱਬ 'ਚ ਹੁੰਦੀ ਸੀ। ਸੰਪੂਰਨ ਨਿਤਨੇਮ ਕਰਕੇ ਉਹਨੇ ਜੀਵਨ ਦਾ ਆਹਾਰ ਕਰਨਾ। ਮੈਂ ਉਹਦੇ ਨਾਲ ਖੇਡਣਾ, ਮੇਰੇ ਨਾਲ ਬੜਾ ਪਿਆਰ ਕਰਨਾ, ਸਾਰੀ ਸਾਰੀ ਰਾਤ ਉਹਨੇ ਮੈਂ ਰੋਣਾ, ਛੋਟਾ ਜਿਹਾ ਸੀ ਮੈਂ, ਉਹਨੇ ਮੈਨੂੰ ਮੋਢੇ ਚੁੱਕ ਕੇ ਸਾਰੀ ਰਾਤ ਘੁੰਮਦੇ ਰਹਿਣਾ ਔਰ ਨਾਲ ਬਚਨ ਕੁਛ ਕਹਿੰਦਾ ਹੁੰਦਾ ਸੀ ਜਿਹੜੇ ਮੇਰੇ ਅੱਜ ਕੰਨਾਂ ਵਿੱਚ ਗੂੰਜਦੇ ਨੇ, ਮੇਰੀ ਨਿੱਕੀ ਜਿਹੀ ਸੂਕੜੀਏ ਤੇਰੇ 'ਚ ਮੇਰੀਆਂ ਖੇਲਾਂ। ਸੰਦੂਕੜੀ ਕਹਿਣਾ ਮੈਨੂੰ ਕਿ ਤੇਰੇ 'ਚ ਮੇਰੀਆਂ ਖੇਲਾਂ। ਔਰ ਇੱਕ ਦਿਨ ਪਿਆਰ 'ਚ ਭਿੱਜ ਕੇ ਮੇਰੀ ਲੱਤ ਕਿਤੇ ਉਹਦੇ ਪੰਜ ਗ੍ਰੰਥੀ ਨੂੰ ਵੱਜ ਗਈ, ਉਹਦੇ ਡੱਬ 'ਚ ਸੀ, ਤੇ ਵੱਟ ਕੇ ਮੇਰੇ ਮੂੰਹ ਤੇ ਥੱਪੜ ਮਾਰਿਆ, ਨਾਲ ਕਹਿੰਦਾ ਬਾਬਾ ਮੈਨੂੰ ਮਾਫ ਕਰ ਦੇ, ਹੈਂ ਤੂੰ ਮੇਰੇ ਗੁਰੂ ਨੂੰ ਪੈਰ ਮਾਰ ਦਿੱਤਾ ਹੈ, ਇਹ ਤਾਂ ਮੈਂ ਤੈਨੂੰ ਥੱਪੜ ਮਾਰਿਆ। ਗੁਰੂ ਪਿਆਰਿਓ, ਇਹ ਪਿਆਰ ਦੀਆਂ ਖੇਡਾਂ ਨੇ, ਇਹ ਬਰਕਤਾਂ ਨੇ, ਐਸੀਆਂ ਆਤਮਾਵਾਂ ਪੈਦਾ ਅੱਜ ਵੀ ਕੀਤੀਆਂ ਜਾ ਸਕਦੀਆਂ ਨੇ ਜਿਸ ਦਿਨ ਅਸੀਂ ਗੁਰੂ ਕੇ ਆਦੇਸ਼ ਨੂੰ ਮੰਨੀਏ, ਗੁਰੂ ਨੂੰ ਜਾਣੀਏ। ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ ਪੜ੍ਹਦੇ ਨਾ ਰਹਿ ਜਾਓ, ਅਮਲ ਵੀ ਕਰੋ। ਸਰੰਜਾਮ ਲਗ ਭੌਜਲ ਤਰਨ ਕੇ ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਸ਼ਾਮਾਂ ਵੇਲੇ ਇਹ ਵੀ ਪੜ੍ਹ ਛੱਡੀਦਾ ਕਿ ਅਮਲ ਕਰਦੇ ਹਾਂ, ਸਵਾਲ ਹੈ ਆਪਣੇ ਅੰਦਰ ਦੇਖੋ ਕਰਦੇ ਹਾਂ। ਔਰ ਜੇ ਅਰਦਾਸ ਕਰਨੀ ਚਾਹੋ ਵੀ ਤਾਂ ਨਾ ਚਾਹੋ, ਪਰ ਮੁਖ ਤੋਂ ਨਿਕਲ ਜਾਂਦੀ ਹੈ, ਸਾਮਤ ਦੇ ਦਿਆਲ ਪ੍ਰਭ ਨਿਤ ਤੁਮੇ ਰਾਧਾਂ, ਨਾਨਕ ਮੰਗੇ ਦਾਨ ਪ੍ਰਭ ਰੇਨ ਪਗ ਸਾਗਦਾਂ। ਗੁਰਮੁਖ ਪਿਆਰਿਓ, ਇਹ ਬਰਕਤਾਂ ਤੇ ਰਹਿਮਤਾਂ ਦੇ ਦਰ ਨੇ, ਹੈਨ ਵਿਰਲੇ ਨਾਹੀ ਘਣੇ, ਬੜੇ ਸੰਸਾਰ ਤੇ ਕੋਈ ਵਿਰਲੇ ਰਹਿ ਗਏ ਨੇ। ਇਹ ਸੰਗਤਾਂ ਕਿੱਥੋਂ ਕਿੱਥੋਂ ਚੱਲ ਕੇ ਆਈਆਂ, ਵਿਦੇਸ਼ਾਂ ਚੋਂ, ਯੂਪੀ, ਦੁਨੀਆ ਤੇ ਕੋਨੇ ਕੋਨੇ, ਸਾਰਾ ਸਾਲ ਇਹ ਮਹਾਂਪੁਰਸ਼ ਭ੍ਰਮਣ ਕਰਦੇ ਨੇ ਦੁਨੀਆ ਵਿੱਚ। ਔਰ ਇੱਕ ਸਮਾਗਮ ਇਹ ਬਾਬਾ ਵਰਿਆਮ ਸਿੰਘ ਰੱਖਿਆ ਸੀ, ਜਦੋਂ ਉਹਨਾਂ ਪਿਆਰਿਆਂ ਨੂੰ ਇਕੱਤਰਿਤ ਕਰਕੇ ਵੇਖਣਾ ਸੀ ਕਿ ਜੋ ਮੈਂ ਕਮਾਇਆ ਇਹਨਾਂ ਦੀ ਝੋਲੀ 'ਚ ਪਾਇਆ ਕਿ ਇਹਨਾਂ ਦੇ ਚਿਹਰਿਆਂ 'ਤੇ ਨਜ਼ਰ ਆਉਂਦਾ ਹੈ, ਕਿ ਉਹ ਝੱਲ ਇਹਨਾਂ ਚਿਹਰਿਆਂ 'ਤੇ ਆਈ ਹੈ। ਪਰ ਕਈ ਐਸੀਆਂ ਰੂਹਾਂ ਮੈਂ ਵੇਖਦਾ ਤੁਹਾਡੀ ਸੰਗਤ ਵਿੱਚ ਬੈਠੀਆਂ ਹੋਈਆਂ, ਤਿਨ ਕੋ ਕਿਆ ਉਪਦੇਸ਼ੀਏ ਜਿਨ ਗੁਰੂ ਨਾਨਕ ਦੇ ਬਰਕਤਾਂ ਤੇ ਰਹਿਮਤਾਂ ਦੇ ਪਾਤਰ ਨੇ। Sant Baba Lakhbir Singh Ji, ਭਾਵੇਂ ਸਿਹਤਯਾਬੀ ਮੇਰੇ ਵਰਗੀ ਸਿਹਤ ਉਹਨਾਂ ਦੀ ਆ, ਮੈਂ ਵੀ ਤੁਰਿਆ ਫਿਰਦਾ, ਉਹ ਵੀ ਤੁਰੇ ਫਿਰਦੇ ਨੇ, ਪਰ ਆਪਣਾ ਕਾਰਜ ਨਹੀਂ ਛੱਡਿਆ, ਜਿੱਥੇ ਕੋਈ ਯਾਦ ਕਰੇ ਪਹੁੰਚਦੇ ਨੇ। ਫਿਰ ਸੰਤ ਬਾਬਾ ਹਰੀ ਸਿੰਘ ਜੀ ਜੋ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਆਊਲ ਜਲੂਲ ਬੋਲਣ ਵਾਲੀਆਂ ਰੂਹਾਂ ਸੰਸਾਰ 'ਤੇ ਬੜੀਆਂ ਪ੍ਰਬਲ ਨੇ ਨਾ, ਜੋ ਕੈਂਚੀ ਲੈ ਕੇ ਬਾਣੀ ਕੱਟਣ ਤੁਰੀਆਂ ਨੇ, ਕੱਟਣ ਤੁਰੀਆਂ ਨੇ। ਔਰ ਕੈਸੇ ਕੈਸੇ ਮੂਰਖ ਅੱਜ ਦੁਨੀਆ 'ਚ ਪੈਦਾ ਹੋ ਗਏ ਜੋ ਗੁਰੂ ਨੂੰ ਗੁਰੂ ਦੀ ਮਰਿਆਦਾ ਸਮਝਾਉਣ ਤੁਰ ਪਏ ਨੇ।
ਐਸੀਆਂ ਬੰਦਿਆਂ ਨਾਲ ਟੱਕਰਾਂ ਮਾਰਨੀਆਂ, ਐਸੀਆਂ ਬੰਦਿਆਂ ਨੂੰ ਚੈਲੰਜ ਕਰਕੇ ਗੱਲਾਂ ਕਰਨੀਆਂ। ਔਰ ਸਾਨੂੰ ਮਾਣ ਹੈ, ਸਾਨੂੰ ਸਤਿਕਾਰ ਇਸ ਮਹਾਂਪੁਰਸ਼ ਦਾ ਇਸ ਕਰਕੇ, ਵਿਦਵਾਨ ਮਹਾਂਪੁਰਸ਼ ਹੈ। ਚੋਲੇ ਪਾ ਕੇ ਤਾਂ ਮੇਰੇ ਵਰਗੇ ਬੜੇ ਫਿਰਦੇ ਨੇ ਗੁਰਮੁਖ ਪਿਆਰਿਓ। ਇਹਨਾਂ ਨੂੰ ਸ਼ਕਤੀ ਦਿੱਤੀ ਹੈ ਗੁਰੂ ਨਾਨਕ ਨੇ, ਉਹ ਸ਼ਕਤੀ ਪ੍ਰਦਾਨ ਕਰਦੇ ਨੇ। ਇਹਨਾਂ ਦਾ ਫਰਜ਼ੰਦ ਬੇਟਾ ਭਾਈ ਗੁਰਪ੍ਰੀਤ ਸਿੰਘ ਜੀ ਭਾਵੇਂ SGPC ਮੌਜੂਦਾ ਹਾਲਾਤਾਂ ਦੇ ਵਿੱਚ ਬੈਠਾ ਫਿਰ ਰਿਹਾ, ਅਕਾਲ ਤਖਤ ਦੇ ਜੋ ਹਾਲਾਤ ਬਣੇ ਪਏ ਨੇ, ਕਿੱਧਰ ਗਏ, ਜਦ ਮਰਜ਼ੀ ਕਿਸੇ ਨੂੰ ਕੰਨ ਫੜ ਕੇ ਲਾ ਦਿਓ, ਕਿਹਨੂੰ ਕੱਢ ਦਿਓ। ਅਕਾਲ ਤਖਤ ਦੀ ਜੋ ਪਰੰਪਰਾਗਤ ਖੇਡ ਗੁਰਸਿੱਖੀ ਦੀ ਝੋਲੀ 'ਚ ਗੁਰੂ ਹਰਗੋਬਿੰਦ ਸਾਹਿਬ ਪਾ ਕੇ ਗਏ ਨੇ, ਉਹਨੂੰ ਵੀ ਅਸੀਂ ਰੋਲ ਰਹੇ ਹਾਂ। ਹਰ ਪਾਸੇ ਇਹ ਖੇਡ ਵਰਤੀ ਹੋਈ ਹੈ। ਪਰ ਗੱਲ ਉਦੋਂ ਬਣਨੀ ਹੈ ਗੁਰਮੁਖਾ, ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਆਪਣੇ ਜੀਵਨ ਦਾ ਆਹਾਰ ਬਣਾ ਲਿਆ ਹੈ। ਕਿੱਥੇ ਬਣਾਵਾਂ, ਕਿਵੇਂ, ਕਿੰਨੀ ਜਪੀਏ, ਕਿੰਨੀ ਆਰਾਧਨਾ ਕਰੀਏ। ਤੇ ਬਾਪੂ ਨੂੰ ਪੁੱਛੋ, ਬੰਦੇ ਨੂੰ ਕਿਉਂ ਪੁੱਛਦੇ ਹੋ ਭਾਈ? ਬਾਬੇ ਨੂੰ ਪੁੱਛ ਕੇ ਵੇਖੋ। ਬਾਬਾ ਤਾਂ ਕਹਿੰਦਾ, ਕੇਸੋ ਕੇਸੋ ਕੂਕੀਏ ਨਾ ਸੋਈਏ ਅਸਾਰ, ਰਾਤ ਦਿਵਸ ਕੇ ਕੂਕਰੇ ਕਬੂ ਕੇ ਸੁਣੇ ਪੁਕਾਰ। ਉਹ ਰਾਤ ਦਿਨ ਦੀ ਪੁਕਾਰ ਕਰਦਾ। ਬੰਦਾ ਕਹਿੰਦਾ ਮੈਂ ਕਿਵੇਂ ਜਪਾਂਗਾ ਸਾਰੀ ਰਾਤ? ਉਹ ਵੀ ਪੁੱਛ ਕੇ ਵੇਖ ਲੈ। ਤੇ ਭਗਤ ਨਾਮਦੇਵ ਜੀ ਬੈਠੇ ਨੇ ਉਹਦਾ ਸਵਾਲ ਦਾ ਜਵਾਬ ਦੇਣ ਵਾਲੇ। ਕੀ ਆਖਦੇ ਨੇ? ਨਾਮੇ ਕਹੇ ਤਿਲੋਚਨਾ ਮੁਖ ਤੇ ਰਾਮ ਸਮਾਰ, ਹਾਥ ਪਾਉ ਕਰ ਕਾਨ ਸਭ ਛੀਤ ਨਿਰੰਜਨ। ਨਾਲ ਹੱਥਾਂ ਨਾਲ ਕੰਮ ਕਰ। ਕਿਰਤ ਦਾ ਰਤਬਾ ਬਾਬੇ ਨੇ ਉੱਤਮ ਦਿੱਤਾ ਹੈ ਨਾ, ਨਾਲ ਸਾਨੂੰ ਇਹ ਵੀ ਸਮਝਾਇਆ ਹੈ, ਤੇਰੇ ਜੀਵਨ ਦੀ ਮੋਟੋ ਵੀ ਦਿੱਤੀ ਹੈ ਗੁਰਸਿੱਖਾ। ਕਿਹੜੀ ਮੋਟੋ ਦਿੱਤੀ ਹੈ? ਮਨ ਹਾਲੀ ਕਿਰਸਾਨੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ਼। ਗਰੀਬੀ ਕੰਗਾਲੀ ਦਾ ਨਾਂ ਨਾ ਸਮਝ ਬੈਠੇ। ਤੈਨੂੰ ਸ਼ਹਿਨਸ਼ਾਹ ਬਣਾਇਆ, ਰਾਜਾ ਵੀ ਬਣਾਇਆ, ਯੋਗੀ ਵੀ ਬਣਾਇਆ ਗੁਰਸਿੱਖਾ, ਪਰ ਜੀਵਨ ਕੈਸਾ ਬਤੀਤ ਕਰਨਾ? ਮਾਣ ਹੁੰਦੇ ਹੋਏ ਨਿਮਾਣਾ ਤੇ ਤਾਣ ਹੁੰਦੇ ਹੋਏ ਨਿਮਾਣਾ ਨਿਤਾਣਾ। ਗੁਰੂ ਦੀਆਂ ਬਰਕਤਾਂ, ਗੁਰੂ ਦੀਆਂ ਰਹਿਮਤ। ਅਨੇਕ ਮਹਾਂਪੁਰਸ਼ ਇਸ ਸਟੇਜ ਤੇ ਮੇਰੇ ਪਰਿਵਾਰ ਦੇ ਮਹਾਂਪੁਰਸ਼ ਹੋਣਗੇ ਸਾਰੇ, ਹੋਤੀ ਮਰਦਾਨ ਸੰਪਰਦਾਇ ਦਾ ਪਰਿਵਾਰ ਹੈ। ਫਿਰ ਸੰਤ ਹਰੀ ਸਿੰਘ ਜੀ ਜੋ ਟਕਸਾਲੀ ਮਹਾਂਪੁਰਸ਼ ਨੇ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਬਹੁਤ ਕੁਝ ਬੜੀਆਂ ਬੜੀਆਂ ਘਾਲਾਂ ਘਾਲੀਆਂ ਨੇ, ਉਹਨਾਂ ਦੇ ਵੀ ਬੜੇ ਬਰਕਤਾਂ ਤੇ ਰਹਿਮਤਾਂ ਦੀਆਂ ਖੇਡਾਂ ਸੰਸਾਰ ਵਿੱਚ ਪ੍ਰਬਲ ਨੇ, ਉਹਨਾਂ ਦੇ ਵੀ ਦਰਸ਼ਨ ਅੱਜ ਹੋਏ ਨੇ। ਮੈਂ ਤੋਂ ਕੋਤਾਹੀ ਤਾਂ ਮਾਫੀ ਮੰਗਣੀ ਹੈ, ਇਹਨਾਂ ਦੇ ਸਮਾਗਮ ਤੇ ਮੈਂ ਜਾ ਨਹੀਂ ਸਕਿਆ, ਭੁੱਲਣਹਾਰ ਹੋ ਗਿਆ, ਬੁੱਢਾ ਹੋ ਗਿਆ, 70 ਸਾਲ ਦੀ ਉਮਰ ਲੰਘ ਗਈ ਹੈ, ਬਾਣੀ ਵੀ ਭੁੱਲ ਜਾਂਦੀ ਹੈ, ਕਿਤੇ ਕਿਤੇ ਅੱਖਰ ਭੁੱਲ ਜਾਂਦੇ, ਸੰਕੋਚ ਕਰੀਦੇ, ਫਿਰ ਸਮਾਗਮਾਂ 'ਚ ਜਾਈਏ ਉੱਥੇ ਬੈਠਾ ਉੱਚਾ ਉੱਚਾ ਪੈਂਦਾ। ਤੇ ਅੱਜ ਕੱਲ੍ਹ ਕਈ ਤਰ੍ਹਾਂ ਦੇ ਵਿਚਾਰ ਇਸ ਸੰਸਾਰ 'ਚ ਘੁੰਮਦੇ ਨੇ। ਸੋ ਭਾਈ ਇਸ ਕਾਰਨ ਕਰਕੇ ਮੈਂ ਥੋੜ੍ਹਾ ਸੰਕੋਚ ਕਰਦਾ ਸਮਾਗਮਾਂ ਤੋਂ ਵੀ, ਪਰ ਗੁਰੂ ਨਾਨਕ ਦੇ ਘਰ ਦੀ ਲਾਈ ਹੋਈ ਡਿਊਟੀ ਨਿਭਾਉਣ ਦਾ ਇੱਕ ਯਤਨ ਹੈ। ਜਿਤਨੇ ਸਵਾਸ ਨੇ ਸਾਡੇ ਘਰ ਦੇ ਤਾਂ 70 75 ਸਾਲ ਤੱਕ ਕੋਈ ਪੁੱਜਿਆ ਹੀ ਨਹੀਂ ਭਾਈ, 40 50 60 ਸਾਲ ਦੇ ਵਿੱਚ ਗਾਇਬ ਹੋ ਜਾਂਦੇ। ਮੈਨੂੰ ਪਤਾ ਨਹੀਂ ਕਿਉਂ ਰੱਖਿਆ, ਸ਼ਾਇਦ ਕੋਈ ਸੇਵਾ ਬਾਬੇ ਨੇ ਲੈਣੀ ਹੋਣੀ ਹੈ, ਜਿਸ ਕਰਕੇ ਸੰਸਾਰ ਵਿੱਚ ਵਿਚਰ ਰਹੇ ਹਾਂ। ਗੁਰੂ ਨਾਨਕ ਕਿਰਪਾ ਕਰੇ, ਗੁਰੂ ਨਾਨਕ ਰਹਿਮਤ ਕਰੇ, ਜੋ ਬਰਕਤਾਂ ਜੋ ਰਹਿਮਤਾਂ ਸਾਡੇ ਬੀਜੀ ਬੀਬੀ ਰਣਜੀਤ ਕੌਰ ਜੀ ਕਿੰਨਾ ਪਿਆਰ ਕਰਦੀਆਂ ਸਨ, ਕਿਤੇ ਕਦੇ ਦਾਸ ਦਾ ਨਾਲ ਤਾਂ ਨਾਤਾ ਇੱਕ ਪਰਿਵਾਰਕ ਰਿਸ਼ਤਾ ਵੀ ਹੈ। ਮਨਸੂਰਾ ਨਗਰ ਦੇ ਨਾਨਕੇ ਘਰ ਸਨ ਮਹਾਂਪੁਰਸ਼ਾਂ ਦੇ। ਔਰ ਮੈਨੂੰ ਕਈ ਵਾਰ ਹੱਸਦਿਆਂ ਨੇ ਕਹਿਣਾ ਕਿ ਬਾਬਾ ਤੇਰਾ ਸਾਡਾ ਇੱਕ ਹੋਰ ਵੀ ਰਿਸ਼ਤਾ ਹੈ। ਉਹਨਾਂ ਦੀਆਂ ਪਿਆਰ ਦੀਆਂ ਬਰਕਤਾਂ, ਉਹਨਾਂ ਦੀਆਂ ਰਹਿਮਤਾਂ, ਯਾਦਾਂ ਨੇ ਜੋ ਸਾਡੇ ਅੰਦਰ ਪਰਵਲ ਨੇ। ਤੋ ਪਿਆਰ, ਉਹ ਸਤਿਕਾਰ ਬਾਬਾ ਲਖਬੀਰ ਸਿੰਘ ਜੀ, ਬਾਬਾ ਹਰਪਾਲ ਸਿੰਘ ਜੀ ਸਦਾ ਬਖਸ਼ਦੇ ਨੇ। ਇਤਨੀ ਸੇਵਾ ਪ੍ਰਵਾਨ ਕਰਨੀ, ਭੁੱਲ ਚੁੱਕ ਦੀ ਮਾਫੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।